ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਰੇਡੀਐਂਟ ਪਬਲਿਕ ਸਕੂਲ ਮਾਹੂਆਣਾ ਬੋਦਲਾ ਵਿੱਚ ਪੰਜਾਬ ਪੁਲਿਸ ਫਾਜ਼ਿਲਕਾ ਦੀ ਸਮੁੱਚੀ ਟੀਮ ਵੱਲੋਂ ਰਨ ਫਾਰ ਯੂਨਿਟੀ ਦਾ ਕੀਤਾ ਗਿਆ ਆਯੋਜਨ। ਇਹ ਆਯੋਜਨ ਪੁਲਿਸ ਕਪਤਾਨ ਫਰਦਾ- ਸਰਦਾਰ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਕੀਤਾ ਗਿਆ। ਇਸ ਦਾ ਵਿਸ਼ੇਸ਼ ਮੰਤਵ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਇੱਕ ਨਵੇਂ ਸਮਾਜ ਦੀ ਸਿਰਜਣਾ ਕਰਨਾ ਹੈ। ਇਸ ਮੌਕੇ ਡੀਐਸਪੀ ਸ਼੍ਰੀ ਅਵਿਨਾਸ਼ ਚੰਦਰ, ਐਸਐਮਓ ਡਾਕਟਰ ਐਰਿਕ, ਐਸਐਚਓ ਸਚਿਨ ਕੰਬੋਜ, ਵੀਸੀ ਵਿੰਗ ਜ਼ਿਲ੍ਹਾ ਪ੍ਰਧਾਨ ਕੇਵਲ ਕੰਬੋਜ ਅਤੇ ਜ਼ੋਨ ਇੰਚਾਰਜ ਸਾਜਨ ਖੇੜਾ ਵੀ ਰਹੇ ਮੌਜੂਦ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਸਾਡੇ ਪੰਜਾਬ ਪੁਲਿਸ ਵੱਲੋਂ ਜਿਹੜਾ ਨੈਸ਼ਨਲ ਇੰਟੈਗ੍ਰੀਟੀ ਡੇ ਜਿਹੜਾ ਇਹਨੂੰ ਅਸੀਂ ਮਨਾ ਰਹੇ ਹਾਂ, ਇਹਦੇ ਇਵਜ ਦੇ ਵਿੱਚ ਹੀ ਸਾਡੇ ਡਿਸਟ੍ਰਿਕਟ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਸਾਰੇ ਪੁਲਿਸ ਸਟੇਸ਼ਨਾਂ ਵੱਲੋਂ ਜਿਹੜੀਆਂ Run for Unity National Integrity Awareness ਜਿਹੜੀ ਮੁਹਿੰਮ ਜਿਹੜੀ ਉਹ ਸਟਾਰਟ ਕੀਤੀ ਹੈ। ਉਹਦੇ ਇਵਜ ਦੇ ਵਿੱਚ ਹੀ ਅੱਜ ਅਸੀਂ ਇੱਥੇ ਰੇਡੀਐਂਟ ਪਬਲਿਕ ਸਕੂਲ ਵਿੱਚ ਆਏ ਹਾਂ। ਇੱਥੇ ਆ ਕੇ ਅਸੀਂ ਬੱਚਿਆਂ ਦੇ ਨਾਲ ਇੰਟਰੈਕਸ਼ਨ ਕੀਤਾ। ਇਸ ਦੇ ਵਿੱਚ ਆਪਾਂ ਕਲਾਸ ਦੇ ਵਿੱਚ ਵੀ ਬੱਚਿਆਂ ਨਾਲ ਗੱਲਬਾਤ ਕੀਤੀ, ਬੜੀ ਬੱਚਿਆਂ ਨਾਲ ਖੁੱਲ੍ਹ ਕੇ ਜਿਹੜੀ ਗੱਲ ਹੋਈ ਕਿ ਵੀ ਤੁਸੀਂ ਕਿਵੇਂ ਇਸ ਜਿਹੜਾ ਮੰਤਵ ਨੂੰ ਅਚੀਵ ਕਰ ਸਕਦੇ ਆ, ਵੀ ਉਹਦੇ ਜਿਹੜੀ ਜਿਹੜੀ ਚੈਰਿਟੀ ਹੈ, ਉਹ ਕਹਿੰਦੇ ਬਿਗਿਨਸ ਐਟ ਹੋਮ, ਵੀ ਤੁਹਾਡੇ ਘਰ ਤੋਂ ਹੀ ਇਹ ਜਿਹੜੇ ਐਥਿਕਸ ਜਿਹੜੇ ਸ਼ੁਰੂ ਹੋਣੇ ਆ, ਉਹਨਾਂ ਨੂੰ ਤੁਸੀਂ ਮਾਪਿਓ ਤੋਂ ਜਿਹੜੇ ਗ੍ਰਹਿਣ ਕਰੋ ਤੇ ਉਹਨੂੰ ਇੰਪਲੀਮੈਂਟ ਕਰੋ। ਇਹਦੇ ਨਾਲ ਹੀ ਬੱਚਿਆਂ ਦੇ ਨਾਲ ਅਸੀਂ ਰਨ ਫਾਰ ਯੂਨਿਟੀ ਕੀਤਾ, ਇਹਨਾਂ ਦੇ ਨਾਲ ਅਸੀਂ ਰੇਸ ਵਗੈਰਾ ਦੇ ਪਾਰਟਿਸਿਪੇਟ ਕੀਤਾ। ਨਾਲ ਹੀ ਜਿਹੜਾ ਸੌ ਮੀਟਰ ਜਿਹੜੀ ਸਪ੍ਰਿੰਟ ਲਾਉਣ ਵਾਲੇ ਬੱਚੇ ਛੋਟੇ, ਉਹ ਆ ਤੀਰਅੰਦਾਜ਼ੀ ਵਾਲੇ, ਜੈਵਲਿਨ ਵਾਲੇ, ਪਲੱਸ ਇਹਨਾਂ ਬੱਚਿਆਂ ਦੇ ਨਾਲ ਅਸੀਂ ਜਿਹੜਾ ਇਹਨਾਂ ਦੇ ਇਵੈਂਟਸ ਜਿਹੜੇ ਵੇਖੇ ਆ। ਸੋ ਇੱਕ ਬਹੁਤ ਹੀ ਵਧੀਆ ਲੱਗਾ। ਸੋ ਮੇਰੇ ਵੱਲੋਂ ਇਹ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਇਹੀ ਇੱਕ ਸਲਾਹ ਹੈ ਕਿ ਇਹ ਹਮੇਸ਼ਾ ਹੀ ਉਸ ਚੀਜ਼ ਨੂੰ ਅਡਾਪਟ ਕਰਨ ਜਿਹਦੇ ਨਾਲ ਇੱਕ ਸਮਾਜਿਕ ਭਲਾਈ ਪਲੱਸ ਇਹਨਾਂ ਦੀ ਭਲਾਈ, ਇਹ ਚੀਜ਼ਾਂ ਦੇ ਵਿੱਚ ਜਿਹੜਾ ਇਹ ਵੱਧ ਤੋਂ ਵੱਧ ਯੋਗਦਾਨ ਪਾਉਣ। ਸੋ ਹੁਣ ਜਿੱਦਾਂ ਆਪਾਂ ਵੇਖਿਆ ਕਿ ਸਮਾਜਿਕ ਬੁਰਾਈਆਂ ਦਾ ਜਿਹੜਾ ਆਪਾਂ ਸਾਰੇ ਸਾਹਮਣਾ ਕਰ ਰਹੇ ਹਾਂ, ਉਹ ਤਾਂ ਹੀ ਜਿਹੜਾ ਉਹਨਾਂ ਨੂੰ ਅਸੀਂ ਉਹਨੂੰ ਉਹਨੂੰ ਅਸੀਂ ਖਤਮ ਕਰ ਸਕਦੇ ਹਾਂ ਜੇਕਰ ਆਉਣ ਵਾਲੀਆਂ ਜਨਰੇਸ਼ਨਾਂ ਜਿਹੜੀਆਂ ਉਹ ਜਿਹੜੀਆਂ ਜਾਗਰੂਕ ਹੋਣਗੀਆਂ।
ਸੋ ਟੀਚਰਸ ਵੱਲੋਂ, ਪੇਰੈਂਟਸ ਵੱਲੋਂ, ਹੋਰ ਜਿਹੜੇ ਸੁਸਾਇਟੀ ਦੇ ਚੰਗੇ ਲੋਕ ਨੇ ਉਹਨਾਂ ਵੱਲੋਂ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਜਿਹੜੀ ਸਾਂਭ ਕੇ ਰੱਖਣ ਦੀ ਲੋੜ ਹੈ। ਉਹਨਾਂ ਨੂੰ ਅਸੀਂ ਚੰਗੀਆਂ ਚੀਜ਼ਾਂ ਉਹਨਾਂ ਨੂੰ ਪਾਵਾਂਗੇ ਤੇ ਚੰਗੀਆਂ ਚੀਜ਼ਾਂ ਉਹਨਾਂ ਤੋਂ ਜਿਹੜੀਆਂ ਸਾਨੂੰ ਉਹ ਪ੍ਰੋਡਕਟ ਉਹਦੀਆਂ ਜਿਹੜੀਆਂ ਸਾਨੂੰ ਉਹਨਾਂ ਨੂੰ ਮਿਲਣਗੀਆਂ। ਸੋ ਅੱਜ ਦਾ ਜਿਹੜਾ ਦਿਨ ਹੈ, ਇਹਦਾ ਮਕਸਦ ਹੀ ਇਹ ਹੈ ਕਿ ਆਪਾਂ ਆਪਸ ਦੇ ਵਿੱਚ ਜਿਹੜਾ ਸਮਾਜਿਕ ਏਕਤਾ, ਸਮਾਜਿਕ ਬੁਰਾਈਆਂ ਨੂੰ ਜਿਹੜਾ ਖਤਮ ਕਰਨ ਲਈ ਜਿਹੜਾ ਉਹ ਜਿਹੜਾ ਬਹੁਤ ਇੱਕ ਜ਼ਰੂਰੀ ਹੈ। ਇਹਦੇ ਨਾਲ ਹੀ ਜਿਹੜੀ ਸਾਨੂੰ ਅਵੇਅਰਨੈਸ ਹੈ ਜਿਹੜੀ ਵੀ ਇਹ ਅਵੇਅਰਨੈਸ ਸਾਨੂੰ ਹੋਏਗੀ, ਫਿਰ ਹੀ ਅਸੀਂ ਸਾਨੂੰ ਬੁਰੇ ਮਾੜੇ ਦਾ ਜਿਹੜਾ ਪਤਾ ਲੱਗੂਗਾ। ਸੋ ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਜਿਹੜਾ ਆ ਅਸੀਂ National Integrity Awareness Week, Run for ਜਿਹੜਾ ਯੂਨਿਟੀ, ਇਹ ਇਸੇ ਕਰਕੇ ਕਰਾ ਰਹੇ ਹਾਂ ਵੀ ਸਾਡਾ ਜਿਹੜਾ ਅਸੀਂ ਆਪਦੇ ਕੰਟਰੀ ਦੇ ਵਿੱਚ ਇਹਨੂੰ ਆਪਾਂ ਅਪਲਿਫਟਮੈਂਟ ਕਰਨ ਲਈ, ਇਹਨੂੰ ਆਪਾਂ ਗਾਂਹ ਵਧਾਉਣ ਦੇ ਲਈ ਸਾਡਾ ਹਰ ਇੱਕ ਬੰਦੇ ਦਾ ਜਿਹੜਾ ਉਹ ਪ੍ਰੋਪਰ ਜਿਹੜਾ ਯੋਗਦਾਨ ਜਿਹੜਾ ਉਹ ਪੈਣਾ ਚਾਹੀਦਾ। ਸੋ ਮੇਰੇ ਵੱਲੋਂ ਰੇਡੀਐਂਟ ਪਬਲਿਕ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਾਹਿਬ, ਐਮਡੀ ਸਾਹਿਬ, ਹੋਰ ਸਟਾਫ, ਪਿਆਰੇ ਬੱਚੇ, ਹੈਲਥ ਡਿਪਾਰਟਮੈਂਟ ਤੋਂ ਡਾਕਟਰ ਸਾਹਿਬ, ਮੇ- ਮੇਰੇ ਆਪ ਦੇ ਜਿਹੜੇ ਮੈਂ- ਮੁਲਾਜ਼ਮ ਜਿਹੜੇ, ਸੋ ਅਸੀਂ ਸਾਰਿਆਂ ਵੱਲੋਂ ਤੁਹਾਡਾ ਜਿਹੜਾ ਰੇਡੀਐਂਟ ਪਬਲਿਕ ਸਕੂਲ ਦਾ ਜਿਹੜਾ ਬੱਚਿਆਂ ਦਾ, ਅਧਿਆਪਕਾਂ ਦਾ, ਅਹੁਦੇਦਾਰ ਸਭ ਦਾ ਜਿਹੜਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਜਿਹੜਾ ਇਹਦਾ ਮਕਸਦ ਜਿਹੜਾ ਅੱਜ ਦਾ ਸਾਡਾ ਇਹੀ ਮਕਸਦ ਹੈ ਮਿਲਣ ਦਾ, ਇਹਨੂੰ ਆਪਾਂ ਇੱਕ ਇਹ ਨਹੀਂ ਹੈ ਵੀ ਅੱਜ ਆਪਾਂ ਕੀਤਾ, ਬਾਅਦ ਚ ਖਤਮ, ਇਹਨੂੰ ਆਪਾਂ ਕੰਟੀਨਿਊਸ ਪ੍ਰੋਸੈਸ ਬਣਾਉਣਾ ਵਾ ਤਾਂ ਜੋ ਕਿ ਡੇ ਟੂ ਡੇ ਲਾਈਫ ਦੇ ਵਿੱਚ ਸਾਨੂੰ ਸਵੇਰੇ ਉੱਠਦੇ ਸਾਰ ਹੀ ਯਾਦ ਆ ਜਾਏ ਵੀ ਸਾਡੀ ਆਹ ਡਿਊਟੀ ਹੈ, ਆਹ ਅਸੀਂ ਜਿਹੜਾ ਅਸੀਂ ਕੰਮ ਕਰਨਾ। ਸੋ ਸਾਰਿਆਂ ਦਾ ਧੰਨਵਾਦ, ਜੈ ਹਿੰਦ।